ਅੱਜ ਨਗਰ ਪੰਚਾਇਤ ਸ਼ਾਹਕੋਟ ਵੱਲੋਂ ਸ਼ਹਿਰ ਵਿਚਲੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚੱਲਣ ਤੇ ਮੇਨਟੇਨ ਕਰਨ ਸੰਬੰਧੀ ਸ਼ਲਾਘਾਯੋਗ ਕਾਰਵਾਈ ਕਰਦਿਆਂ ਹੋਇਆਂ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਸ਼ਹਿਰ ਦੇ ਦੁਕਾਨਦਾਰਾਂ ਨੂੰ ਇਸ ਸੰਬੰਧੀ ਲਾਊਡ ਸਪੀਕਰ ਰਾਹੀਂ ਕੁਝ ਦਿਨ ਪਹਿਲਾਂ ਅਲਰਟ ਕਰ ਦਿੱਤਾ ਗਿਆ ਸੀ। ਸ਼ਾਹਕੋਟ ਵਿਖੇ ਇਸ ਸਮੇਂ ਟ੍ਰੈਫਿਕ ਇੱਕ ਇੱਕ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਹੈ। ਸ਼ਹਿਰ ਦੇ ਦੁਕਾਨਦਾਰ ਇਸ ਸਮੱਸਿਆ ਨੂੰ ਬੜਾਵਾ ਦੇਣ ਵਿੱਚ ਅਹਿਮ ਭੂਮਿਕਾ ਅਦਾ ਕਰ ਰਹੇ ਹਨ। ਜਦੋਂ ਵੀ ਨਗਰ ਪੰਚਾਇਤ ਟ੍ਰੈਫਿਕ ਸਮੱਸਿਆ ਦੇ ਹੱਲ ਲਈ ਕੋਈ ਸਾਰਥਕ ਕਦਮ ਚੁੱਕਦੀ ਹੈ ਤਾਂ ਸ਼ਹਿਰ ਦੇ ਰਾਜਨੀਤਿਕ ਲੀਡਰ ਲੱਤ ਅੜਾ ਬਹਿੰਦੇ ਹਨ। ਦੁਕਾਨਦਾਰ ਆਮ ਲੋਕਾਂ ਦੇ ਹਿੱਤਾਂ ਨੂੰ ਟਿੱਚ ਕਰਕੇ ਨਹੀਂ ਸਮਝਦੇ। ਦੁਕਾਨਾਂ ਤੋਂ ਬਾਹਰ ਸੜਕ ਤੱਕ ਆਪਣਾ ਸਾਜੋ ਸਮਾਨ ਖਿਲਾਰ ਕੇ ਰੱਖ ਦਿੰਦੇ ਹਨ, ਜਿਸ ਨਾਲ ਲਾਂਘਾ ਸੌੜਾ ਹੋ ਜਾਂਦਾ ਹੈ ਤੇ ਟ੍ਰੈਫਿਕ ਦੀ ਸਮੱਸਿਆ ਗੰਭੀਰ ਹੋ ਜਾਂਦੀ ਹੈ। ਆਮ ਲੋਕਾਂ ਦਾ ਤਾਂ ਬਾਜ਼ਾਰ ਵਿੱਚੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਅੱਜ ਕੱਲ੍ਹ ਤਿਉਹਾਰਾਂ ਅਤੇ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ। ਆਸ-ਪਾਸ ਦੇ ਪਿੰਡਾਂ ਦੇ ਲੋਕ ਖਰੀਦਦਾਰੀ ਕਰਨ ਲਈ ਸ਼ਹਿਰ ਆਉਂਦੇ ਹਨ, ਪਰ ਉਹ ਆਪਣੇ ਵਾਹਨਾਂ ਨੂੰ ਬਾਜ਼ਾਰ ਵਿੱਚ ਦੁਕਾਨਾਂ ਦੇ ਸਾਹਮਣੇ ਖੜ੍ਹੇ ਕਰ ਦਿੰਦੇ ਹਨ, ਜਿਸ ਨਾਲ ਆਮ ਜਨਤਾ ਨੂੰ ਆਪਣੇ ਵਾਹਨ ਤਾਂ ਕੀ ਬਾਜ਼ਾਰ ਵਿੱਚੋਂ ਪੈਦਲ ਲੰਘਣਾ ਵੀ ਔਖਾ ਹੋ ਜਾਂਦਾ ਹੈ। ਅਕਸਰ ਅਜਿਹੇ ਲੋਕਾਂ ਨੂੰ ਸ਼ਹਿਰ ਦੇ ਬੇਢੰਗੇ ਸਿਸਟਮ ਤੇ ਤੰਜ ਕੱਸਦਿਆਂ ਸੁਣਿਆ ਵੇਖਿਆ ਜਾ ਸਕਦਾ ਹੈ। ਦੁਕਾਨਦਾਰਾਂ ਨੇ ਆਪਣਾ ਸਮਾਨ ਸੜਕ ਦੇ ਕਿਨਾਰਿਆਂ ਦੇ ਦੋਹੀਂ ਪਾਸੇ ਟਿਕਾਉਣ ਦੇ ਨਾਲ-ਨਾਲ ਰੇਹੜੀਆਂ ਫੜ੍ਹੀਆਂ ਵੀ ਲਗਾਈਆਂ ਹੋਈਆਂ ਹਨ, ਜਿਨ੍ਹਾਂ ਕੋਲੋਂ ਸੌ, ਦੋ ਸੌ ਜਾਂ ਪੰਜ ਸੌ ਰੁਪਏ ਤੱਕ ਵਸੂਲੇ ਜਾਣ ਤੇ ਮੋਟੀ ਕਮਾਈ ਕਰਨ ਦੇ ਚਰਚੇ ਆਮ ਚੱਲਦੇ ਹਨ। ਕਈ ਦੁਕਾਨਦਾਰਾਂ ਨੇ ਤਾਂ ਕਾਨੂੰਨ ਨੂੰ ਛਿੱਕੇ ਟੰਗਦਿਆਂ ਹੋਇਆਂ ਪੱਕੇ ਕਬਜ਼ੇ ਕਰਕੇ ਕਾਫੀ ਸਾਰਾ ਰਸਤਾ ਰੋਕ ਰੱਖਿਆ ਹੈ, ਜਿਨ੍ਹਾਂ ਦੇ ਅਸਰ ਰਸੂਖ ਕਾਰਨ ਆਮ ਬੰਦਾ ਗੱਲ ਤੋਂ ਪਾਸਾ ਵੱਟ ਜਾਂਦਾ ਹੈ। ਸ਼ਹਿਰ ਦੇ ਵਿਚਾਰ ਗੁਰਦੁਆਰਾ ਸਾਹਿਬ ਤੇ ਬੱਚਿਆਂ ਦਾ ਸਕੂਲ ਆਹਮੋ ਸਾਹਮਣੇ ਹਨ। ਛੁੱਟੀ ਦੌਰਾਨ ਤਾਂ ਇੱਥੇ ਟ੍ਰੈਫਿਕ ਜਾਮ ਹੋ ਕੇ ਰਹਿ ਜਾਂਦਾ ਹੈ, ਜੋ ਰਾਹਗੀਰਾਂ ਲਈ ਇੱਕ ਵੱਡੀ ਮੁਸੀਬਤ ਬਣ ਜਾਂਦਾ ਹੈ। ਸਕੂਲਾਂ 'ਚੋਂ ਛੁੱਟੀ ਹੋਣ ਕਾਰਨ ਕਈ ਮਨਚਲੇ ਬਾਈਕ ਜਾਂ ਗੱਡੀਆਂ ਤੇ ਬਿਨਾਂ ਵਜ੍ਹਾ ਹੀ ਚੱਕਰ ਲਗਾਉਂਦੇ ਰਹਿੰਦੇ ਹਨ, ਜਿੱਥੇ ਪੁਲਿਸ ਸੁਰੱਖਿਆ ਦੀ ਘਾਟ ਵੀ ਰੜਕਦੀ ਹੈ। ਘੱਟੋ ਘੱਟ ਬਾਜ਼ਾਰ ਵਿਚਲੇ ਸਕੂਲਾਂ 'ਚ ਛੁੱਟੀ ਦੌਰਾਨ ਤਾਂ ਸ਼ਹਿਰ ਦੇ ਮੇਨ ਚੌਂਕਾਂ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਹੋਣੇ ਚਾਹੀਦੇ ਹਨ, ਤਾਂ ਜੋ ਮਨਚਲਿਆਂ ਤੇ ਗੇੜੀ ਲਾਉਣ ਦੇ ਸ਼ੌਕੀਨਾਂ ਤੇ ਸ਼ਿਕੰਜਾ ਕੱਸਿਆ ਜਾ ਸਕੇ ਅਤੇ ਬਿਨਾਂ ਵਜ੍ਹਾ ਦੀ ਭੀੜ ਤੋਂ ਆਮ ਲੋਕਾਂ ਨੂੰ ਨਿਜਾਤ ਦਿਵਾਈ ਜਾ ਸਕੇ। ਨਗਰ ਪੰਚਾਇਤ ਵੱਲੋਂ ਅਜਿਹੀ ਪ੍ਰਸ਼ੰਸਾਯੋਗ ਕਾਰਵਾਈ ਸਮੇਂ-ਸਮੇਂ ਤੇ ਰੂਟੀਨ ਵਿੱਚ ਹੁੰਦੀ ਰਹਿਣੀ ਚਾਹੀਦੀ ਹੈ। AMBEDKAR MISSION NEWS CHANNEL ਲਈ ਮੋਹਨਜੀਤ ਸਿੰਘ ਸ਼ਾਹਕੋਟ ਤੋਂ।
ਹਾਂਜੀ ਪ੍ਰਧਾਨ ਜੀ।
ਅੱਜ ਅਸੀਂ ਸ਼ਹਿਰ ਵਾਸੀ ਸਾਰੇ ਅਤੇ ਨਗਰ ਪੰਚਾਇਤ ਦੇ ਜਿੰਨੇ ਵੀ ਮੁਲਾਜ਼ਮ ਸੀ, ਉਹ ਸਾਰੇ ਮੇਨ ਰੋਡ, ਮੇਨ ਬਾਜ਼ਾਰ ਔਰ ਮੋਗਾ ਰੋਡ ਦੇ ਉੱਤੇ ਅਸੀਂ ਜੋ ਇਹਨਾਂ ਨੇ ਰੇਹੜੀਆਂ ਜਾਂ ਸਮਾਨ ਬਾਹਰ ਰੱਖਿਆ ਹੋਇਆ ਸੀ, ਉਹਨਾਂ ਵਾਸਤੇ ਅੱਜ ਇੱਕ ਅਸੀਂ ਪੈਦਲ ਮਾ ਯਾਤਰਾ ਕੀਤੀ ਔਰ ਸਾਰਿਆਂ ਨੂੰ ਇਕੱਲੇ ਇਕੱਲੇ ਦੁਕਾਨਦਾਰ ਨੂੰ ਜਾ ਕੇ ਅਸੀਂ ਦੱਸਿਆ ਵੀ ਤੁਸੀਂ ਜਿੰਨੇ ਵੀ ਸਮਾਨ ਤੁਸੀਂ ਬਾਹਰ ਰੱਖਿਆ, ਉਹ ਚੱਕ ਕੇ ਅੰਦਰ ਕਰ ਲਓ। ਜਿਹੜੇ ਹੈਗੇ ਰੇਹੜੀਆਂ ਵਾਲਿਆਂ ਨੂੰ ਕਿਹਾ ਵੀ ਇਹਨਾਂ ਨੂੰ ਤੁਸੀਂ ਜਿਹੜੀਆਂ ਹੈਗੀਆਂ ਵਾ ਇਹ ਫਿਕਸ ਕੀਤੀਆਂ ਹੋਈਆਂ, ਉਹ ਇੱਥੋਂ ਉਠਾ ਲਓ, ਜਿਹੜੀਆਂ ਚੱਲਦੀਆਂ ਵਾ ਉਹ ਚੱਲਦੀਆਂ ਫਿਰਦੀਆਂ ਰੇਹੜੀਆਂ ਰੋਡ 'ਤੇ ਰੱਖੋ, ਨਹੀਂ ਤਾਂ ਕੱਲ੍ਹ ਨੂੰ ਬੁੱਧਵਾਰ ਸਵੇਰ ਨੂੰ ਇਹ ਜੋ ਵੀ ਦਫ਼ਤਰ ਦਾ ਹੁਕਮ ਹੋਊਗਾ, ਉਹ ਅਸੀਂ ਦਫ਼ਤਰ ਨੂੰ ਅਸੀਂ ਹੁਕਮ ਦਿਆਂਗੇ ਵੀ ਤੁਸੀਂ ਜਿਹੜੀ ਵੀ ਰੇਹੜੀ ਰੋਡ 'ਤੇ ਹੈਗੀ ਆ, ਉਹ ਚੱਕ ਕੇ ਉਹ ਦਫ਼ਤਰ ਲੈ ਜਾਓ, ਔਰ ਜਿਹੜੀ ਵੀ ਰੇਹੜੀ ਅਸੀਂ ਚੱਕੀ ਗਈ, ਉਹ ਮੁੜ ਕੇ ਵਾਪਸ ਨਹੀਂ ਕੀਤੀ ਜਾਊਗੀ, ਕਿਉਂਕਿ ਸਾਡੀ ਜਿੰਨੇ ਵੀ ਹੈ ਜੇ ਧਾਰਮਿਕ ਥਾਨ ਸਥਾਨ ਆ, ਜੇ ਗੁਰੂ ਗੁਰਦੁਆਰਾ ਸਿੰਘ ਸਭਾ, ਉਹ ਵੀ ਮੇ ਮੇਨ ਬਾਜ਼ਾਰ 'ਚ ਆ, ਜੇ ਮੰਦਰ ਵਾ ਉਹ ਵੀ ਮੇਨ ਬਾਜ਼ਾਰ 'ਚ ਆ, ਜਿਹੜਾ ਸਾਡਾ ਹਸਪਤਾਲ ਆ ਉਹ ਵੀ ਮੇਨ ਬਾਜ਼ਾਰ 'ਚ ਆ। ਉੱਥੇ ਬਹੁਤ ਮੁਸ਼ਕਲਾਂ ਆਉਂਦੀਆਂ। ਉਹ ਜਿਹੜਾ ਵੀ ਕੋਈ ਮਤਲਬ ਕੋਈ ਇਲਾਜ ਕਰਾਉਣ ਵਾਸਤੇ ਆਉਂਦਾ, ਕੋਈ ਸੀਰੀਅਸ ਹੁੰਦਾ, ਉਹਨੂੰ ਜਲੰਧਰ ਭੇਜਣਾ ਹੁੰਦਾ, ਰੈਫਰ ਕਰਨਾ ਹੁੰਦਾ, ਉਹ ਮਤਲਬ ਕਿ ਇੱਥੇ ਜਾਮ ਇੰਨਾ ਲੱਗ ਜਾਂਦਾ ਕਿ ਉਹਨਾਂ ਨੂੰ ਇਹ ਘੱਲਣਾ ਬੜਾ ਮੁਸ਼ਕਿਲ ਹੋ ਜਾਂਦਾ ਵਾ। ਇਸ ਕਰਕੇ ਅਸੀਂ ਅੱਜ ਦੁਕਾਨਦਾਰਾਂ ਨੇ ਸਾਡੀ ਗੱਲ ਵੀ ਮੰਨੀ, ਪਰ ਜੇ ਕੱਲ੍ਹ ਨੂੰ ਨਾ ਕੁਛ ਫੇਰ ਨਾ ਮੰਨੇ ਤਾਂ ਫਿਰ ਅਸੀਂ ਕੱਲ੍ਹ ਨੂੰ ਕਾਨੂੰਨੀ ਕਾਰਵਾਈ ਕਰਾਂਗੇ। ਧੰਨਵਾਦ।
ਪ੍ਰਧਾਨ, ਜਿਹੜੇ ਪੰਚਾਇਤੀ ਦੁਕਾਨਾਂ ਦੇ ਬਰਾਂਡੇ ਵਾਲੇ, ਉਹਨਾਂ ਦਾ ਕੀ ਕਰ ਰਹੇ ਆ?
ਉਹ ਦੇਖੋ, ਮੈਨੂੰ ਤਾਂ ਪਹਿਲਾਂ ਪਤਾ ਨਹੀਂ ਗਾ, ਅਸੀਂ ਅੱਜ ਸਾਨੂੰ ਪਤਾ ਲੱਗਾ ਵੀ ਦੇਖੇ ਜਾ ਕੇ ਵੀ ਉਹ ਬਰਾਂਡੇ ਜਿਹੜੇ ਸੀਗੇ ਉਹ ਵੀ ਸੱਤੇ ਹੋਏ ਆ। ਉਹ ਹੁਣ ਇੰਸਪੈਕਟਰ ਸਾਹਿਬ ਵੀ ਕੋਲ ਹੀ ਆ, ਇਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ। ਈਓ ਸਾਹਿਬ ਅੱਜ ਆਏ ਨਹੀਂ, ਉਹ ਵੀ ਸਵੇਰੇ ਆਉਣਗੇ ਤਾਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਾਂਗੇ ਵੀ ਇਹਦਾ ਜਾਂ ਤਾਂ ਜਿਹੜੇ ਬਰਾਂਡੇ ਆ ਇਹਨਾਂ ਰੱਖੇ ਆ, ਦੁਕਾਨ ਤੋਂ ਜਿਹੜਾ ਕਿਰਾਇਆ ਅਸੀਂ ਉੱਦਾਂ ਪਹਿਲਾਂ ਲੈ ਰਹੇ ਆ, ਉਹਦਾ ਅਸੀਂ ਮੁੜ ਕੇ ਕੋਈ ਨਾ ਕੁਛ ਜ਼ਰੂਰ ਹੱਲ ਕਰਾਂਗੇ।
ਸਰ, ਜਿਹੜੀਆਂ ਗੱਡੀਆਂ ਬਾਜ਼ਾਰ ਦੇ ਵਿੱਚ ਖਲੋਂਦੀਆਂ, ਬਹੁਤ ਜ਼ਿਆਦਾ ਰਸ਼ ਕਰਦੀਆਂ ਵਾ, ਪਹਿਲਾਂ ਸੰਗਲ ਲੱਗਾ ਹੁੰਦਾ ਸੀ, ਉਹਨਾਂ ਬਾਰੇ ਕੁਛ ਦੱਸੋ ਜੀ।
ਉਹ ਅਸੀਂ ਦੇਖੋ, ਇਹ ਪੁਲਿਸ ਨਾਲ ਡਿਪਟੀ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਉਹ ਕੱਲ੍ਹ ਨੂੰ ਪੁਲਿਸ ਨੂੰ ਨਾਲ ਲਾਂਗੇ ਅਤੇ ਜੇ ਨਾ ਮੰਨੇ ਤਾਂ ਫਿਰ ਹੋ ਸਕਦਾ ਉਹਨਾਂ ਦੇ ਚਲਾਨ ਕਰਕੇ ਅਤੇ ਮਤਲਬ ਕਿ ਵੀ ਬੌਂਡ ਕਰਾਵਾਂਗੇ।
ਠੀਕ ਹੈ ਜੀ। ਇੱਕ ਸਰ, ਥਾਣੇ ਮੂਹਰੇ ਟਰਾਲੀਆਂ ਬਹੁਤ ਖੜ੍ਹੀਆਂ ਹੁੰਦੀਆਂ ਵਾ, ਜਿਹੜੀਆਂ ਫੜ ਕੇ ਲਿਆਉਂਦੇ ਪੁਲਿਸ ਵਾਲੇ, ਅਤੇ ਉਹਦੇ ਨਾਲ ਵੀ ਬਹੁਤ ਟਰੈਫਿਕ ਜ਼ਿਆਦਾ ਹੁੰਦੀ ਆ, ਰਸਤਾ ਬਹੁਤ ਰੁਕਦਾ ਉਹਦੇ ਨਾਲ ਵੀ। ਉਹਦੇ ਬਾਰੇ ਵੀ ਕੋਈ ਕਰੋਗੇ?
ਉਹ ਅਸੀਂ ਐਸ ਐਚ ਓ ਨੂੰ ਜਾਂ ਡਿਪਟੀ ਸਾਹਿਬ ਨੂੰ ਸਵੇਰੇ ਮਿਲਦੇ ਹਾਂ, ਮਿਲ ਕੇ ਉਹਨਾਂ ਕੋਲ ਰਿਕੁਐਸਟ ਕਰਾਂਗੇ ਵੀ ਇਹ ਜਿਹੜੀਆਂ ਟਰਾਲੀਆਂ ਵਾ, ਤੁਸੀਂ ਤੁਹਾਡੇ ਕੋਲ ਜਿੱਥੇ ਵੀ ਜਗ੍ਹਾ ਹੈਗੀ ਉੱਥੇ ਲਾਓ, ਕਿਉਂਕਿ ਅੱਗੇ ਮੈਂ ਕਹਿ ਕੇ ਆਇਆ ਸੀ, ਉਦੋਂ ਇਹਨਾਂ ਟਰਾਲੀਆਂ ਜਿੰਨੀਆਂ ਸੀ ਚੱਕ ਕੇ ਅਤੇ ਮਲਸੀਆਂ ਭੇਜ ਦਿੱਤੀਆਂ ਸੀਗੀਆਂ।